ਮੇਰਾ ਨਾਮ ਛੋਟੂ ਸ਼ਰਮਾ ਛੋਟੂ ਟੋਲੇਂਡ ਟਰੈਵਲ ਹੈ ਮੇਰਾ ਸੋ ਪਟਾਸੀ ਸਾਡੇ ਨਾਲ ਹੀ ਆ ਦਫਤਰ ਹੈਗਾ ਸਨ ਤਾਂ ਤੁਹਾਡੇ ਇਹ ਮਾਰਕੀਟ ਦੇ ਬੰਦੇ ਨਾਲ ਕੁੱਟਮਾਰ ਹੋਈ ਹੈ ਤੇ ਦੱਸਿਆ ਜਾ ਰਿਹਾ ਵੀ ਸਿਰਫ ਇੱਕ ਮਾਮੂਲੀ ਐਕਸੀਡੈਂਟ ਸੀਗਾ ਜਿਸ ਨੂੰ ਇਹਨਾਂ ਨੇ ਸੁਝਾ ਲਿਆ ਸੀ ਪਰ ਸਮਾਜ ਸੇਵੀ ਬਣਨ ਆਏ ਲੋਕਾਂ ਨੇ ਇਹਦੀ ਕੁੱਟਮਾਰ ਕੀਤੀ ਹੈ ਕਿਦਾਂ ਕੀ ਲੱਗਦਾ ਤੁਹਾਨੂੰ ਵੀ ਸਾਨੂੰ ਤਾਂ ਅਸੀਂ ਲੜਾਈ ਇਹਨਾਂ ਦੀ ਪਹਿਲੀ ਵਾਰ ਸੁਣੀ ਹੈ ਜੀ ਬਈ ਇਹਨਾਂ ਦੀ ਲੜਾਈ ਹੋਈ ਹੈ 35 ਤੋਂ 40 ਸਾਲ ਹੋ ਗਏ ਸਾਨੂੰ ਇਹਨਾਂ ਕੋਲ ਰਹਿੰਦਿਆਂ ਨੂੰ ਸਾਡੇ ਕੋਲ ਹੀ ਰਹਿੰਦੇ ਸਾਡੇ ਸਾਹਮਣੇ ਜੰਮੇ ਪੜੇ ਆ ਇਹ ਛੋਟੇ ਛੋਟੇ ਹੁੰਦੇ ਸੀਗੇ ਇਹਨਾਂ ਦੇ ਅਸੀਂ ਮੈਂ ਕਹਿੰਦਾ 35-40 ਸਾਲਾਂ ਦੇ ਵਿੱਚ ਹੀ ਪਹਿਲੀ ਵਾਰ ਸੁਣਿਆ ਕੋਈ ਸਾਨੂੰ ਪਤਾ ਲੱਗਾ ਵੀ ਇਦਾਂ ਦਾ ਲੜਾਈ ਹੋਈ ਐ ਮੈਂ ਕਿਹਾ ਤੁਸੀਂ ਤਾਂ ਕਿਸੇ ਮਾਰਕੀਟ 'ਚ ਕਦੇ ਸੁਣਿਆ ਨਹੀਂ ਵੀ ਤੁਸੀਂ ਲੜੇ ਹੋ ਕਦੇ ਨਹੀਂ ਕਹਿੰਦੇ ਅਸੀਂ ਇਦਾਂ ਗੱਡੀ ਲੈ ਕੇ ਜਾ ਰਹੇ ਸੀਗੇ ਤੇ ਇਦਾਂ ਸਾਡੇ ਨਾਲ ਹੋਇਆ ਅਸੀਂ ਤਾਂ ਆਪ ਹੈਰਾਨ ਹੋ ਗਏ ਸੀਗੇ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਬਹੁਤ ਗਲਤ ਹੋ ਰਿਹਾ ਪਰ ਲੱਗਦਾ ਨਹੀਂ ਵੀ ਸ਼ਰੀਫ ਲੋਕਾਂ ਲਈ ਹੁਣ ਲੁਧਿਆਣਾ ਰਹਿ ਆ ਨਹੀਂ ਸੀ ਨਹੀਂ ਜੀ ਨਹੀਂ ਹੁਣ ਇਹ ਬਹੁਤ ਜ਼ਿਆਦਾ ਇਹ ਹੋ ਗਿਆ ਸ੍ਰੀਫ ਬੰਦੇ ਦੀ ਹੈ ਨਹੀਂ ਇੱਥੇ ਇਹ ਨਾ ਪੁਲਿਸ ਸੁਣਦੀ ਹੈ ਉਹ ਕਹਿੰਦੇ ਪੰਜ ਦਿਨ ਹੋ ਗਏ ਆ ਰਿਪੋਰਟ ਕਰਾਈ ਨੂੰ ਸਾਡੀ ਸੁਣੀ ਨਹੀਂ ਰਿਹਾ ਕੋਈ ਜੀ ਕਹਿੰਦੇ ਤਰਮਿੰਦਰ ਸਿੰਘ ਉਹ ਰਾਈਨਾਮਾ ਕਰਵਾ ਰਹੇ ਆ ਪਰ ਬਿਲਕੁਲ ਨਜਾਇਜ਼ ਹੋ ਰਹੀ ਹੈ ਪੁਲਿਸ ਨੂੰ ਇਸ ਵੇਲੇ ਕਾਰਵਾਈ ਕਰਨਾ ਚਾਹੀਦਾ ਬਹੁਤ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਇਸ ਵਕਤ ਪੁਲਿਸ ਨੂੰ ਕਾਰਵਾਈ ਕਰਨਾ ਚਾਹੀਦੀ ਨਹੀਂ ਤਾਂ ਫਿਰ ਮਾਰਕੀਟ ਵਾਲੇ ਰਲ ਕੇ ਧਰਨਾ ਲਾਣਗੇ ਸੀਪੀ ਸਾਹਿਬ ਦੇ ਜਾਣਗੇ ਇਹ ਹੋਣਾ ਜੀ ਬਹੁਤ ਜ਼ਿਆਦਾ ਧੱਕਾ ਹੋ ਰਿਹਾ 35-40 ਸਾਲਾਂ ਚ ਸੁਣਿਆ ਨਹੀਂ ਇਹਨਾਂ ਦਾ ਆ ਪਹਿਲੀ ਵਾਰ ਹੋ ਰਹੀ ਜੀ ਹਾਂਜੀ ਭਾਈ ਕੀ ਨਾਮ ਹੈ ਮੇਰਾ ਨਾਮ ਹੈ ਜੀ ਸੋਨੀ ਸ਼ਰਮਾ ਸੋਨੀ ਜੀ ਇਹ ਸੱਤਾ ਲੱਗੀਆਂ ਸੱਤੇ ਆ ਤੁਸੀਂ মিডিਆ ਬੁਲਾਇਆ ਕੀ ਦਿੱਕਤ ਕੀ ਹੈ ਮੈਨੂੰ ਦਿੱਕਤ ਹੈ ਜੀ ਮੈਂ ਨਾ ਆਪਣੇ ਸ਼ਾਪ ਕਲੋਜ਼ ਕਰਕੇ ਰਾਤ ਨੂੰ 8:30 ਵਜੇ ਜਾ ਰਿਹਾ ਸੀਗਾ ਘਰੇ ਰੇਲਵੇ ਸਟੇਸ਼ਨ ਤੋਂ ਤੇ ਉੱਥੋਂ ਰਸਤੇ ਦੇ ਵਿੱਚ ਨਾ ਮੇਰੇ ਕੋਲ ਕੁਝ ਜ਼ਰੂਰੀ ਡਾਕੂਮੈਂਟ ਸੀਗੇ ਠੀਕ ਹੈ ਜੀ ਜਿਹੜੇ ਉਹ ਮੈਂ ਮੈਨੂੰ ਲੱਗਿਆ ਕਿ ਮੈਂ ਆਪਣੀ ਦੁਕਾਨ ਤੇ ਸ਼ੌਪ ਦੇ ਭੁੱਲ ਗਿਆ ਠੀਕ ਹੈ ਜੀ ਮੈਂ ਗੱਡੀ ਸਾਈਡ ਤੇ ਲਗਾਈ ਗੇਲ ਚੌਂਕ ਸਕੂਟਰ ਮਾਰਕੀਟ ਦੇ ਅੱਗੇ ਤੇ ਉਹ ਸਕੂਟਰ ਮਾਰਕੀਟ ਦੇ ਅੱਗੇ ਲਾਨ ਦੇ ਨਾਲ ਮੈਂ ਆਪਣੇ ਡਾਕੂਮੈਂਟ ਚੈੱਕ ਕਰਨ ਲੱਗ ਗਿਆ ਚੈੱਕ ਕਰਨ ਤੋਂ ਬਾਅਦ ਮੈਂ ਆਪਣੇ ਤਸੱਲੀ ਕੀਤੀ ਮੇਰੇ ਡਾਕੂਮੈਂਟ ਗੱਡੀ ਦੇ ਵਿੱਚ ਪਏ ਸੀਗੇ ਠੀਕ ਹੈ ਜੀ ਜਦੋਂ ਮੈਂ ਗੱਡੀ ਆਪਣੀ ਤੋਰਨ ਲੱਗਾ ਤੇ ਇੱਕ ਨਾ ਇੱਕ ਈ ਰਿਕਸ਼ੇ ਵਾਲਾ ਆਇਆ ਈ ਰਿਕਸ਼ੇ ਵਾਲੇ ਨੇ ਆ ਕੇ ਮੇਰੀ ਗੱਡੀ ਦੇ ਵਿੱਚ ਹਿੱਟ ਕੀਤਾ ਜੀ ਤੇ ਡਰਾਈਵਰ ਸਾਈਡ ਦੇ ਵਿੱਚ ਤੇ ਜਦੋਂ ਮੈਂ ਉਤਰ ਕੇ ਦੇਖਿਆ ਤੇ ਮੇਰਾ ਸਾਰਾ ਬੰਪਰ ਟੁੱਟਿਆ ਹੋਇਆ ਸੀਗਾ ਤੇ ਮੈਂ ਆਪਣਾ ਉਤਰ ਕੇ ਬੰਪਰ ਸਹੀ ਕਰਨ ਲੱਗ ਗਿਆ ਸਹੀ ਕਰਕੇ ਮੈਂ ਆਪਣਾ ਮਾੜਾ ਜਿਹਾ ਲੋਕ ਲਗਾ ਕੇ ਤੇ ਆਪਣਾ ਚੱਲਣ ਲੱਗਾ ਤੇ ਇਹ ਰਖਸ਼ ਵਾਲੇ ਨੂੰ ਮੈਂ ਕਹਿ ਦਿੱਤਾ ਮੈਂ ਕਿਹਾ ਵੀ ਜਾ ਭਾਈ ਤੂੰ ਮੇਰੇ ਤਾਂ ਇੰਸ਼ੋਰੈਂਸ ਹੈਗੀ ਆ ਵੀ ਮੈਂ ਆਪਣੇ ਆਪ ਠੀਕ ਕਰਾ ਲਾਂਗਾ ਕਿਉਂਕਿ ਉਹ ਮੇਰੇ ਅੱਗੇ ਹੱਥ ਜੋੜਨ ਲੱਗ ਗਿਆ ਸੀਗਾ ਠੀਕ ਹੈ ਠੀਕ ਹੈ ਜੀ ਮੈਂ ਉਹਨੂੰ ਫਰਗ ਕਰਕੇ ਤੋਰਤਾ ਮੈਂ ਕਿਹਾ ਜਾ ਤੂੰ ਮੈਂ ਆਪਣੇ ਠੀਕ ਕਰਾ ਲਾਂਗਾ ਠੀਕ ਹੈ ਜੀ ਤੇ ਕੁਝ ਮੇਰੇ ਜਦੋਂ ਮੈਂ ਇਹ ਗੱਲ ਕਹਿ ਕੇ ਉਹਨੂੰ ਤੋਰਿਆ ਤੇ ਉਸ ਤੋਂ ਬਾਅਦ ਇੱਕ ਸਕੂਟਰ ਮਾਰਕੀਟ ਦੇ ਬੰਦੇ ਆ ਗਏ ਜਿਹਦਾ ਨਾਮ ਅਨੇਜਾ ਆਟੋ ਡੀਲਰ ਸੋਨੂ अरोड़ा ਤੇ ਉਹ ਮੇਰੇ ਕੋਲ ਆ ਗਿਆ ਮੁੱਖ ਤੇ ਇੱਕ ਵਿੱਕੀ ਛਾਵੜਾ ਤੇ ਇੱਕ ਵਿੱਕੀ ਛਾਵੜਾ ਸੀਗਾ ਇੱਕ ਅਨੇਜਾ ਆਟੋ ਡੀਲਰ ਵਾਲਾ ਸੋਨੂ ਰੋੜਾ ਸੀਗਾ ਠੀਕ ਆ ਜੀ ਤੇ ਉਹ ਮੈਨੂੰ ਉਹ ਮੈਨੂੰ ਆ ਕੇ ਨਾ ਗਾਲਾਂ ਕੱਢਣ ਲੱਗ ਗਏ ਮਾਵਾ ਭੈਣਾ ਦੀਆਂ ਉਹ ਮੈਨੂੰ ਆ ਕੇ ਮਾਵਾ ਪੈਣਾ ਦੀਆਂ ਗਾਲਾਂ ਕੱਢਣ ਲੱਗੇ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਜੀ ਮੇਰੇ ਨਾਲ ਤੁਹਾਡੀ ਕੋਈ ਗੱਲ ਨਹੀਂ ਹੈਗੀ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਗਾਲ ਕੱਢ ਕੇ ਕਹਿੰਦਾ ਚੱਲੋ ਚੱਲ ਤੇਰੇ ਬੰਪਰ ਨੂੰ ਕੁਝ ਨਹੀਂ ਹੋਇਆ ਠੀਕ ਹੈ ਜੀ ਮੈਂ ਉਹਨੂੰ ਕਿਹਾ ਭਾਜੀ ਮੈਂ ਤਾਂ ਤੁਹਾਨੂੰ ਇਸ ਗੱਲ ਲਈ ਬੁਲਾਇਆ ਹੀ ਨਹੀਂ ਵੀ ਮੇਰੇ ਬੰਪਰ ਨੂੰ ਕੁਝ ਹੋਇਆ ਜਾਂ ਮੇਰੀ ਗੱਡੀ ਹਿੱਟ ਕੀਤੀ ਹੈ ਜਾਂ ਕੁਝ ਵੀ ਕੀਤੀ ਹੈ ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ ਤੇ ਇੰਨੀ ਗੱਲ ਹੋਈ ਤੇ ਉਹ ਮੈਨੂੰ ਗਾਲਾਂ ਦੀ ਸਪੀਡ ਉਹਨੇ ਹੋਰ ਤੇਜ਼ ਕਰਤੀ ਉਹਨੇ ਕਟੋ ਘਾੜੇ ਨੇ ਜੇ ਚ ਮੈਨੂੰ 2-300 ਗਾਲ ਕੱਟਦੀ ਮੇਰੇ ਕੋ ਬਰਦਾਸ਼ ਨਹੀਂ ਹੋਇਆ ਫਿਰ ਮੈਂ ਗੱਡੀ ਦੇ ਵਿੱਚੋਂ ਉਤਰਿਆ ਉਤਰ ਕੇ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿਹਾ ਭਾਈ ਤੁਸੀਂ ਮੈਨੂੰ ਗਾਲਾਂ ਕਿਉਂ ਕੱਢ ਰਹੇ ਹੋ ਉਹਨੇ ਹੋਰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਹਿੰਦਾ ਜਾ ਜਿੰਨੂੰ ਬੁਲਾਣਾ ਬੁਲਾ ਲਾਂ ਮੈਂ ਆਪੇ ਦੇਖ ਲਾਂਗਾ ਠੀਕ ਹੈ ਜੀ ਤੇ ਮੈਂ ਮੌਕੇ ਤੇ ਆਪਣੇ ਬ੍ਰਦਰ ਨੂੰ ਬੁਲਾਇਆ ਕਿਉਂਕਿ ਅਸੀਂ ਇਕੱਠੇ ਨਿਕਲਦੇ ਹਾਂ ਇੱਥੋਂ ਸ਼ਾਪ ਤੋਂ ਵਧਾ ਕੇ ਤੇ ਅਸੀਂ ਵਧਾ ਕੇ ਸ਼ਾਪ ਤੋਂ ਇਕੱਠੇ ਉੱਤ ਨਿਕਲਦੇ ਹਾਂ ਤੇ ਮੈਂ ਬ੍ਰਦਰ ਨੂੰ ਬੁਲਾਇਆ ਬ੍ਰਦਰ ਮੌਕੇ ਤੇ ਆ ਗਿਆ ਠੀਕ ਹੈ ਜ ਤੇ ਉਹਨੇ ਆ ਕੇ ਇੰਨੀ ਗੱਲ ਪੁੱਛੀ ਵੀ ਤੁਸੀਂ ਮੇਰੇ ਛੋਟੇ ਭਰਾ ਨੂੰ ਗਾਲਾਂ ਕਿਉਂ ਕੱਢ ਰਹੇ ਹੋ ਤੇ ਇੰਨੀ ਗੱਲ 'ਚ ਉਹ ਮੇਰੇ ਬ੍ਰਦਰ ਨਾਲ ਬੈਂਸ ਵਸਾਈ ਹੱਥੋ ਪਾਈ ਹੋ ਗਏ ਹੱਥੋ ਪਾਈ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੋਨਾਂ ਨੂੰ 15-16 ਜਾਣਿਆਂ ਨੇ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ ਤੇ ਆਹ ਦੇਖੋ ਜੀ ਮੇਰੇ ਸੱਟ ਲੱਗੀ ਹੋਈ ਹੈ ਮੇਰੇ ਸਿਰ ਦੇ ਵਿੱਚ ਕੋਈ ਉਹਨਾਂ ਨੇ ਲੋਹੇ ਦੀ ਰਾਡ ਮਾਰੀ ਕੁਰਸੀਆਂ ਵੀ ਸੀ ਉਹਨਾਂ ਦੇ ਅੱਜ 15-16 ਜਾਣੇ ਸੀਗੇ ਆਹ ਦੇਖੋ ਜੀ ਮੇਰੇ ਡ੍ਰਿਪ ਵੀ ਲੱਗ ਰਹੀ ਹੈ ਤੇ ਉਹਨਾਂ ਨੇ ਸਾਨੂੰ ਕੁੱਟਿਆ ਵੀ ਤੇ ਸਾਨੂੰ ਲੁੱਟਿਆ ਵੀ ਤੇ ਮੇਰੇ ਇੱਕ ਸੋਰੀਆਂ ਵੱਲੋਂ ਦਿੱਤੀ ਹੋਈ ਚੈਨ ਪਾਈ ਹੋਈ ਸੀਗੀ ਤੇ ਮੇਰੇ ਬ੍ਰਦਰ ਦੀ ਜੇਬ 'ਚ 26000 ਰੁਪਏ ਸੀ ਅੱਛਾ ਜੀ ਹਾਂਜੀ ਤੇ ਤੁਸੀਂ ਇਹਦੀ ਫਿਰ ਆਪਣੇ ਜਿਹੜੀ ਸੱਟਾਂ ਲੱਗੀਆਂ ਆਪਣੇ ਮੈਡੀਕਲ ਨਹੀਂ ਕਰਵਾਇਆ ਇਹਦਾ ਮੈਡੀਕਲ ਕਰਵਾਇਆ ਜੀ ਉਸੇ ਦਿਨ ਰਾਤ ਨੂੰ ਸਿਵਲ ਹਸਪੀਟਲ ਗਏ ਸੀਗੇ ਉੱਥੇ ਸਾਡੇ ਟਾਂਕੇ ਵੀ ਲੱਗੇ ਆ ਤੇ ਮੈਡੀਕਲ ਵੀ ਹੋਇਆ ਤੇ ਉਸ ਤੋਂ ਬਾਅਦ ਅਸੀਂ ਥਾਣੇ ਰਿਪੋਰਟ ਵੀ ਲਖਣ ਗਏ ਸੀਗੇ ਜਿੰਦੇ ਵਿੱਚ ਸਾਨੂੰ ਆਪਣੇ ਧਰਮਿੰਦਰ ਸਿੰਘ ਜੀ ਨੂੰ ਇਹਨਾਂ ਨੇ ਦਿੱਤੀ ਸੀਗੀ ਸਾਰੀ ਅੱਛਾ ਜੀ ਜਾਂਚ ਕਰਨ ਵਾਸਤੇ ਤੇ ਧਰਮਿੰਦਰ ਸਿੰਘ ਜੀ ਸਾਡੀ ਕੋਈ ਸਰਵਾਈ ਨਹੀਂ ਕਰ ਰਹੇ ਜੀ ਕੀ ਕਹਿ ਰਹੇ ਉਹ ਕਹਿੰਦੇ ਜੀ ਜਦੋਂ ਇੱਕ ਦੋ ਦਿਨ ਬੀਤ ਚੁੱਕੇ ਸੀਗੇ ਦੋ ਦਿਨ ਤਾਂ ਸਾਨੂੰ ਉਹਨਾਂ ਨੇ ਗੇੜੇ ਲਵਾਏ ਬੜੇ ਤੇ ਗੇੜੇ ਲਵਾਉਣ ਤੋਂ ਬਾਅਦ ਜਦੋਂ ਤੀਸਰਾ ਦਿਨ ਸੀਗਾ ਉਹ ਕਹਿੰਦੇ ਜੀ ਆਪਣਾ ਕੰਪਰੋਮਾਈਜ਼ ਕਰ ਲੋ ਜੀ ਕੰਪਰੋਮਾਈਜ਼ ਕਿਸ ਅਧਾਰ ਤੇ ਕਰੀਏ ਤੁਹਾਡੇ ਸੱਤਾ ਤੁਹਾਡੇ ਨਹੀਂ ਅਸੀਂ ਤਾਂ ਤੁਹਾਡੇ ਨਾਲ ਹੋਈ ਹਾਂਜੀ ਹਾਂ ਤੇ ਅਸੀਂ ਕੰਪਰੋਮਾਈਜ਼ ਦੇ ਹੱਕ 'ਚ ਨਹੀਂ ਆਗੇ ਜੀ ਅਸੀਂ ਤਾਂ ਅਸੀਂ ਤਾਂ ਕਾਰਵਾਈ ਕਰਾਣੀ ਹੈ ਜੀ ਅੱਛਾ ਜੀ ਹਾਂਜੀ ਠੀਕ ਹੈ ਕੀ ਨਾਮ ਹੈ ਯੂਚਾ ਅਰੇ ਵਿਕਰਮ ਹੈ ਜੀ ਅਰੇ ਕੀ ਗੱਲਬਾਤ ਕੀ ਹੋਈ ਹੈ ਜਿਹੜਾ ਇਕੱਠੇ ਹੋਏ ਹੋ ਇਹ ਨਾਲ ਹੀ ਲੜਾਈ ਹੋਈ ਪੁਰਸ ਮੰਗਲਵਾਰ ਨੂੰ ਰਾਤ ਨੂੰ ਹਾਂ ਇਹਦਾ ਫੋਨ ਆਇਆ ਸੀ ਉੱਥੇ ਜਾ ਕੇ ਸਿਵਲ ਚ ਪਰਚਾ ਪੁਰਚਾ ਘਟਾਇਆ ਦੋ ਦਿਨ ਥਾਣੇ ਚ ਗੇੜੇ ਮਾਰਦੇ ਰਹੇ ਆ ਖਰਚਾ ਕੱਟੇ ਹੀ ਨਹੀਂ ਗਿਆ ਉਹ ਕਹਿੰਦੇ ਤੁਸੀਂ ਰਾਜੀ ਨਾਮਾ ਕਰ ਲਓ ਸਾਨੂੰ ਫੇਰ ਸਵੇਰੇ ਵੀ ਬੁਲਾਇਆ ਵੀ ਸਵੇਰੇ ਅਸੀਂ ਪਰਚਾ ਘਟਾਣ ਜਾਣਾ ਸੀ ਵੀ ਪਰਚਾ ਘਟੋ ਇਨਸਾਫ ਦਿਓ ਪਰ ਇਨਸਾਫ ਨਹੀਂ ਮਿਲਦਾ ਜੀ ਚੱਕਰ ਲਵਾਈ ਜਾ ਰਹੇ ਆ ਪਰਚਾ ਨਹੀਂ ਦਰਜ ਕਰਦੇ ਪੁਲਿਸ ਦਾ ਇਨਸਾਫ ਤੋਂ ਹੋਣ ਆਸਤੇ ਬੈਠੀ ਹੈ ਨਹੀਂ ਜੀ ਬਦਲਾਅ ਕਰਕੇ ਸਰਕਾਰ ਲਿਆਂਦੀ ਸੀ ਨਹੀਂ ਦਵਾਰੀ ਜੀ ਸਰਕਾਰ ਨਹੀਂ ਦਵਾਰੀ ਮੁੰਡਿਆਂ ਤੱਕ ਆ ਰਹੇ ਇਹਨਾਂ ਨੇ ਇਹ ਹੈ ਜੀ ਹੋਈ ਹੈ ਬਹੁਤ ਜ਼ਿਆਦਾ ਕੀ ਮੰਗ ਕਰਦੇ ਹੋ ਜੀ ਇਹਨਾਂ ਨੂੰ ਇਨਸਾਫ ਹੀ ਮਿਲਣਾ ਚਾਹੀਦਾ ਜੀ ਜੈ ਮਾਤਾ ਜੀ ਮੇਰਾ ਨਾਮ ਆ ਪੰਕਜ ਸ਼ਰਮਾ ਜੀ ਅਸੀਂ ਟਾਇਰ ਮਾਰਕੀਟ 'ਚ ਟਾਇਰ ਮਾਰਕੀਟ ਦੇ ਵਿੱਚ ਅਸੀਂ 30 35 ਸਾਲ ਤੋਂ ਜ਼ਿਆਦਾ ਕੰਮ ਕਰਦੇ ਆ ਪਹਿਲੇ ਸਾਡੇ ਫਾਦਰ ਸਾਹਿਬ ਕਰਦੇ ਸੀ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੁਣ 4-4 5 ਸਾਲਾਂ ਤੋਂ ਅਸੀਂ ਇਹੀ ਕਰ ਰਹੇ ਆ ਤੇ ਅਸੀਂ ਰਾਤੀ ਦੋਨੋਂ ਬ੍ਰਦਰ ਇੱਥੋਂ ਨਿਕਲੇ ਆ 800 ਵਾਟ ਦੇ ਵਿੱਚ ਵਿੱਚ ਇੱਥੋਂ ਨਿਕਲੇ ਆ ਅਸੀਂ ਦੋਨੋਂ ਬ੍ਰਦਰ ਆ ਮੰਗਲਵਾਰ ਸ਼ਾਮ ਮੰਗਲਵਾਰ ਰਾਤ ਨੂੰ ਹਾਂਜੀ ਅਸੀਂ ਦੁਕਾਨ ਵਧਾ ਕੇ ਇੱਥੋਂ ਨਿਕਲੇ ਆ ਤੇ ਬਰਦਰ ਗੇਲ ਚੋਂ ਗੱਡੀ ਸਾਈਡ ਤੇ ਲਾ ਕੇ ਆਪਣਾ ਨਾ ਕੋਈ ਡਾਕੂਮੈਂਟਸ ਚੈੱਕ ਕਰਨ ਲੱਗ ਗਿਆ ਜਦੋਂ ਬ੍ਰਦਰ ਡਾਕੂਮੈਂਟ ਚੈੱਕ ਕਰਕੇ ਆਪਣੇ ਕਾਗਜ਼ ਚੈੱਕ ਕਰਕੇ ਜਦੋਂ ਜਾਣ ਲੱਗਾ ਤੇ ਈ ਰਖਸ਼ੇ ਵਾਲੇ ਨੇ ਆ ਕੇ ਗੱਡੀ ਹਿੱਟ ਕਰਤੀ ਜਦੋਂ ਈ ਰਖਸ਼ੇ ਵਾਲੇ ਨੇ ਗੱਡੀ ਆ ਕੇ ਹਿੱਟ ਕਰਤੀ ਤੇ ਆਪਣਾ ਬ੍ਰਦਰ ਨੂੰ ਬਹੁਤ ਈ ਰਖਸ਼ੇ ਵਾਲੇ ਨੂੰ ਕੋਈ ਬ੍ਰਦਰ ਨੇ ਤੋਰਤਾ ਵੀ ਜਾ ਯਾਰ ਮੇਰੀ ਇੰਸ਼ੋਰੈਂਸ ਹੈਗੀ ਹੈ ਫੋਲ ਹੈ ਮੈਂ ਕਰਾ ਲਾਂਗਾ ਤੂੰ ਗਰੀਬ ਬੰਦਾ ਜਾ ਪਿੱਛੇ ਕੋਈ ਸਮਾਜ ਸੇਵਿਕ ਬੈਠੇ ਸੀਗੇ ਜੀ ਸੋਨੂ ਸੋਨੂ ਨਾਮ ਦਾ ਮੁੰਡਾ ਜੀ ਇੱਕ ਵਿੱਕੀ ਵਿੱਕੀ ਛਾਪੜਾ ਮੈਨੂੰ ਪਤਾ ਲੱਗਿਆ ਜੀ ਵਿੱਕੀ ਛਾਵੜਾ ਤੇ ਸੋਨੂ ਸੋਨੂ ਨੇਜਾ ਨਾਮ ਆਉਂਦਾ ਉਹ ਆਏ ਜੀ ਸਮਾਜ ਸੇਵਕ ਬੰਦੇ ਸੀ ਆਪਣੇ ਆਪ ਨੂੰ ਬ੍ਰਦਰ ਨੇ ਕੁਝ ਨਹੀਂ ਕਿਹਾ ਜਦੋਂ ਬ੍ਰਦਰ ਆਪਣੀ ਜਦੋਂ ਜਾ ਗੱਡੀ ਬੈਹ ਲੱਗਾ ਬੈਠਾ ਨਹੀਂ ਫਿਰ ਉਹਨਾਂ ਨੇ ਗਾਲਾਂ ਸ਼ਾਰਟ ਕਰਤੀਆਂ ਗਾਲਾਂ ਸ਼ਾਰਟ ਕਰਕੇ ਫਿਰ ਮੇਰੇ ਬ੍ਰਦਰ ਨੇ ਮੈਨੂੰ ਫੋਨ ਮਾਰਿਆ ਕਹਿੰਦਾ ਗੋਲੇ ਕਿੱਥੇ ਹੈਗਾ ਮੈਂ ਕਿਹਾ ਜੀ ਮੈਂ ਰੋੜਾ ਪਹਿਲਾਂ ਦੀ ਲਾਈਟਾਂ ਦੇ ਕਹਿੰਦਾ ਮੈਨੂੰ ਬੰਦੇ ਬਹੁਤ ਨਜਾਇਜ਼ ਗਾਲਾਂ ਕੱਢਦੇ ਪਿਆ ਤੂੰ ਜਰਾ ਮੈਂ ਜਰਾ ਉੱਥੇ ਗਿਆ ਜੀ ਮੇਰੀ ਉਹਨਾਂ ਨਾਲ ਥੋੜੀ ਗੱਲਬਾਤ ਹੋਈ ਗੱਲਬਾਤ ਹੋਣ ਦਾ ਬਾਅਦ ਵਿੱਕੀ ਛਾਵੜਾ ਹੀ ਨਾਮ ਥੱਪੜ ਮਾਰ ਕੇ ਸਾਡੇ ਨਾਲ ਬਹੁਤ ਕੁੱਟ ਮਾਰ ਕੀਤੀ ਜਿਹੜੀ ਉਧਰੋਂ ਰਾਡ ਗੱਡੀ ਆ ਉਹ ਰਾਡ ਗੱਡੀ ਆ ਸੋਨੂ ਨੇ ਜਾਨੇ ਸੋਨੂ ਭਾਰਾ ਜਿਹਾ ਮੁੰਡਾ ਹੈਗਾ ਉਹਨੇ ਅੰਦਰੋਂ ਰਾਡ ਗੱਡੀ ਉਹਨੂੰ ਜਦੋਂ ਅੰਦਰੋਂ ਰਾਡ ਗੱਡੀ ਸਾਨੂੰ ਸ਼ਟਰ ਦੇ ਨਾਲ ਲਾ ਲਿਆ ਜਦੋਂ ਬ੍ਰਦਰ ਦੇ ਸਿਰ 'ਚ ਰਾਡ ਮਾਰੀ ਬ੍ਰਦਰ ਸ਼ਟਰ ਦੇ ਨਾਲ ਲੱਗ ਗਿਆ ਸ਼ਟਰ ਦੇ ਨਾਲ ਲੱਗ ਗਿਆ ਜਦੋਂ ਜਦੋਂ ਅਸੀਂ ਕਹਿ ਲੱਗੇ ਵੀ ਹੁਣ ਜਾਈ ਨਾ ਅਸੀਂ 112 ਨੰਬਰ ਤੇ ਕਾਲ ਕਰਤੀ ਹੈ ਫਿਰ ਸਾਰੇ ਦੁਕਾਨਦਾਰਾਂ ਨੇ ਉਹਨੂੰ ਉੱਥੋਂ ਭਜਾਣਾ ਸ਼ੁਰੂ ਕਰਤਾ ਅਸੀਂ ਥੋੜਾ ਜਿਹਾ ਪੀਪਲ ਤੋਂ ਅੱਗੇ ਹੋਏ ਪੀਪਲ ਤੋਂ ਅੱਗੇ ਹੋਏ ਜਦੋਂ ਪੀਪਲ ਤੋਂ ਅੱਗੇ ਹੋਣ ਤੋਂ ਬਾਅਦ ਉਧਰੋਂ ਗਲੀ ਤੋਂ ਪਿੱਛੋਂ ਇੱਕ ਮੁੰਡਾ ਡਾਂਗ ਲੈ ਕੇ ਆਇਆ ਸਚਿੰਤ ਸੋਨੂ ਨਾਮ ਹੈ ਜੀ ਉਹਦਾ ਸਚਿੰਤ ਸੋਨੂ ਨਾਮ ਹੈ ਉਹਨੇ ਮੇਰੇ ਬਹੁਤ ਡਾਂਗਾ ਮਾਰੀਆਂ ਜੀ ਬਹੁਤ ਡਾਂਗਾ ਮਾਰੀਆਂ ਲਾਤੇ ਤੇ ਮੋਂਦੇ ਪੈਰੀ ਹੱਥ ਵੀ ਲਾਏ ਮੈਂ ਕਿਹਾ ਭਾਈ ਸਾਨੂੰ ਛੱਡ ਦਿਓ ਸਾਨੂੰ ਜਾਨ ਦਿਓ ਸਾਨੂੰ ਜਾਨ ਦਿਓ ਪਰ ਭਾਈ ਉਹਨੇ ਸਾਡੀ ਇੱਕ ਵੀ ਨਹੀਂ ਸੁਣੀ ਫਿਰ ਉੱਥੇ ਕੋਈ ਮਹਿਤੀ ਬੰਦਾ ਆ ਗਿਆ ਕੋਈ ਸਿਆ ਸੂਝਬੂਝ ਵਾਲਾ ਉਹਨੇ ਸਾਡੀ ਜਾਨ ਬਚਾ ਕੇ ਸਾਨੂੰ ਉੱਥੋਂ ਭਜਾਇਆ ਨੀ ਉਹ ਬੰਦੇ ਤੁਹਾਨੂੰ ਜਾਣਦੇ ਸੀ ਤੁਹਾਨੂੰ ਨਹੀਂ ਭਾਈ ਜੀ ਸਾਨੂੰ ਕੋਈ ਨਹੀਂ ਜਾਣਦਾ ਸਾਨੂੰ ਕੋਈ ਨਹੀਂ ਜਾਣਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਸਾਡੀ ਅਸੀਂ ਚਾਹ ਦਾ ਕੰਮ ਕਰਦੇ ਆਂ ਅਸੀਂ ਘਰੇ ਜਾਂਦੇ ਆਂ ਸੇਰੇ ਆਂਦੇ ਆਂ ਸ਼ਾਮੀ ਜਾਂਦੇ ਆਂ ਸਾਡਾ ਕੋਈ ਲੈਣਾ ਦੇਣਾ ਨਹੀਂ ਸਾਡੀ ਕੋਈ ਜਾਣ ਪਹਿਚਾਨ ਨਹੀਂ ਬਸ ਉਹ ਸਮਾਜ ਸੇਵਿਕ ਬਣਨ ਸੀ ਦੀ ਆਪਣੇ ਆਪ ਨੂੰ ਜੀ ਤੁਹਾਡੇ ਕੋਲੇ ਕੋਈ ਇਸ ਚੀਜ਼ ਦੀ ਕਿ ਰਿਕਾਰਡਿੰਗ ਵਗੈਰਾ ਰਿਕਾਰਡਿੰਗ ਹੈਗੀ ਆ ਜੀ ਸਾਡੇ ਕੋਲ ਹੈਗੀ ਸਾਡੇ ਕੋਲ ਸਿਵਲ ਦੀ ਐਮਐਲਏ ਰਹੀ ਹੈ ਸਾਡੇ ਕੋਲ ਉੱਥੇ ਵੀ ਰਿਕਾਰਡਿੰਗ ਹੈਗੀ ਜਿਹੜੀ ਸਾਨੂੰ ਡਾਂਗਾ ਮਾਰੀਆਂ ਪਰ ਸਾਡੇ ਕੋਲ ਸਾਡੇ ਕੋਲ ਜਿਹੜੀ ਸਾਡਾ ਸਿਰ ਫਟਿਆ ਉਹਦੀ ਰਿਕਾਰਡਿੰਗ ਨਹੀਂ ਹੈਗੀ ਉਹ ਸਾਨੂੰ ਪ੍ਰਸ਼ਾਸਨ ਤੋਂ ਮੰਗਿਆ ਵੀ ਸਾਨੂੰ ਉਹ ਵੀ ਰ ਤੇ ਹਥਿਆਰ ਵੀ ਸੀਗੇ ਹਥਿਆਰ ਸੀਗੇ ਜੀ ਬੈਸਬੋਲ ਸੀ ਲੋਹੇ ਦੀਆਂ ਰਾਡਾਂ ਸੀਗੀਆਂ ਵੀਡੀਓ ਚ ਸਾਫ ਨਜ਼ਰ ਆ ਰਿਹਾ ਜੀ ਲੰਬੀ ਜੀ ਡਾਂਗ ਲੈ ਕੇ ਆਏ ਜਿਹੜੀ ਮੇਰੇ ਇੱਥੇ ਮਾਰੀ ਐ ਤੇ ਪੁਲਿਸ ਵੱਲੋਂ ਹੁਣ ਤੱਕ ਕੀ ਕਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ ਕੱਲ ਮੈਨੂੰ ਤਲਵਿੰਦਰ ਜੀ ਦਾ ਫੋਨ ਆਇਆ ਸੀਗਾ 3:30 ਦੇ ਵਿੱਚ ਵਿੱਚ ਤੇ ਮੈਨੂੰ ਉੱਥੇ ਬੁਲਾਇਆ ਗਿਆ ਅਸੀਂ ਗਏ ਸੀ ਤਿੰਨ ਬੰਦੇ ਅਸੀਂ ਗਏ ਸੀ ਤਿੰਨ ਬੰਦੇ ਤੇ ਉਹ ਆਏ ਸੀਗੇ ਘੱਟੋ-ਘੱਟ 35 ਤੋਂ 40 ਜਾਣੇ ਸਾਨੂੰ ਅੰਦਰ ਬਿਠਾ ਕੇ ਸਾਡਾ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਤਲਵਿੰਦਰ ਜੀ ਪਰ ਅਸੀਂ ਰਾਜੀਨਾਮਾ ਨਹੀਂ ਕਰਨਾ ਆਪਣੇ ਅਸੀਂ ਸੀਪੀ ਸਾਹਿਬ ਤੋਂ ਅਸੀਂ ਆਪਣੇ ਸੀਪੀ ਸਾਹਿਬ ਤੋਂ ਇਨਸਾਫ ਲੈਣਾ ਜੀ ਮਿਲਦਾ ਫਿਰ ਆਣਾਂ ਵਾਲੇ ਸਮੇਂ ਕੀ ਕਰਾਂਗੇ ਇਨਸਾਫ ਨਹੀਂ ਮਿਲਿਆ ਫਿਰ ਅਸੀਂ ਧਰਨਾ ਕਰਾਂਗੇ ਜੀ ਸਾਰੇ ਕਰਦੇ ਹਾਂ ਧਰਨਾ ਵੀ ਲਾਵਾਂਗੇ ਸਭ ਕੁਝ ਕਰਾਂਗੇ ਇਨਸਾਫ ਤਾਂ ਲੈਣਾ ਜੀ ਸੀਪੀ ਸਾਹਿਬ ਤੋਂ ਨਹੀਂ ਤਾਂ ਸੀਪੀ ਸਾਹਿਬ ਅੱਗੇ ਇੱਕ ਸਾਡੇ ਹੱਥ ਜੋੜ ਕੇ ਰਿਕੁਐਸਟ ਹੈ ਜੀ ਸੀਪੀ ਸਾਹਿਬ ਨੂੰ ਵੀ ਅਸੀਂ ਆਪਣਾ ਸ਼ਹਿਰ ਪੰਜਾਬ ਜਿੱਥੇ ਸਾਡੇ ਜੰਮੇ ਪਲੇ ਸਾਡੇ ਬਜ਼ੁਰਗ ਇੱਥੇ ਮਰੇ ਅਸੀਂ ਮਰਨਾ ਸਾਡੇ ਮਾਤਾ ਪਿਤਾ ਨੇ ਇੱਥੇ ਮਰਨਾ ਅਸੀਂ ਇਹ ਸ਼ਹਿਰ ਛੱਡ ਗਏ ਅਸੀਂ ਬਾਹਰ ਯੂਪੀ ਚੱਲ ਜੰਨੇ ਆ ਜੀ ਸੀਪੀ ਸਾਹਿਬ ਅੱਗੇ ਸਾਡੀ ਇਹ ਹੀ ਮੰਗ ਹੈ ਜੀ ਫਿਰ ਫਿਰ ਪੁਲਿਸ ਕਹਿੰਦੀ ਹੈ ਜੀ ਜੇ ਅਸੀਂ ਪ ਜੇ ਅਸੀਂ ਪੁਲਿਸ ਨੂੰ ਸੁਣਵਾਈ ਕਰਾਉਣੀ ਗੈਰ ਨੂੰ ਕਹਿ ਰਹੇ ਪੁਲਸ ਸਾਡੀ ਸੁਣਵਾਈ ਨਹੀਂ ਕਰਦੀ ਫਿਰ ਅਸੀਂ ਕੋਈ ਗਲਤ ਕਦਮ ਚੱਕਦੇ ਆਂ ਫਿਰ ਪੁਲਸ ਨੇ ਸਾਡੇ ਨਾਮ ਮਗਰ ਗੈਂਗਸਟਰ ਲਾਉਣ ਨੂੰ 1 ਮਿੰਟ ਲਾਣਾ ਜੀ ਇੱਕ ਮਿੰਟ ਲਾਣਾ ਜੀ ਫਿਰ ਪੁਲਸ ਨੇ ਕਹਿਣਾ ਜੀ ਗੈਂਗਸਟਰ ਬਣ ਗਿਆ ਜੀ ਮੁੰਡਾ ਗੈਂਗਸਟਰ ਬਣ ਗਿਆ ਜੀ ਮੈਨੂੰ ਸੀਪੀ ਸਾਹਿਬ ਅੱਗੇ ਆਈ ਬੇਨਤੀ ਆ ਭਗਵੰਤ ਮਾਨ ਜੀ ਅੱਗੇ ਮੈਨੂੰ ਇਨਸਾਫ ਦਵਾਇਆ ਜਾਵੇ ਇਨਸਾਫ ਦਵਾਇਆ ਜਾਵੇ ਸਰ ਇੱਕ ਤੁਹਾਡੇ ਕੋਲ ਨਾ ਕੰਪਲੀਟ ਆਈ ਹੋਣੀ ਹੈ 23 ਤਰੀਕ ਨੂੰ ਨਾ ਰਾਤ ਇੱਕ ਗੱਡੀ ਚਾਲਕ ਦੇ ਨਾਲ ਐਕਸੀਡੈਂਟ ਹੋਇਆ ਸੀ ਈ ਰਿਕਸ਼ਾ ਦਾ ਤੇ ਉਸ ਦੌਰਾਨ ਉਹ ਕਾਰ ਸਵਾਰ ਦੇ ਮੇਰੇ ਧਿਆਨ ਚਾ ਜੀ ਮੈਟਰ ਹਾਂ ਸਰ ਇਹ ਚ ਕੀ ਕਾਰਵਾਈ ਕੀ ਕਰ ਰਹੇ ਆ ਸਰ ਉਹ ਲੜਕੇ ਨੂੰ ਬੁਲਾ ਰਹੇ ਆ ਜਿਹਨੂੰ ਸਟੇਟਮੈਂਟ ਲਿਖਾ ਰਿਕਾਰਡ ਕਰ ਰਹੇ ਆ ਜੀ ਫਰਦਰ ਕੀੜੀ ਹੈਗੀ ਇਨਵੈਸਟੀਗੇਸ਼ਨ ਸਰ ਐਕਚੁਅਲੀ ਅੱਜ ਨਾ ਅੱਜ 5 6 ਦਿਨ ਹੋ ਗਏ ਆ ਜੀ ਕੋਈ ਗੱਲ ਨਹੀਂ ਛੋਟ ਮਰੀ ਕੋਈ ਉਹਨਾਂ ਕੋਲ ਮੀਡੀਆ ਨਾਲ ਗੱਲਬਾਤ ਕਰਨ ਦੌਰਾਨ ਦੱਸਿਆ ਨਾ ਵੀ ਇਹਦਾ ਸਰਵਾਈ ਨਹੀਂ ਹੋ ਰਹੀ ਹੈਗੀ ਉਲਟਾ ਸਮਝਾਤਾ ਕਰਨ ਦੀ ਗੱਲ ਕਰ ਰਹੇ ਨੇ ਜਿਹੜੇ ਆਈਓ ਸਾਹਿਬ ਹੈਗੇ ਤੁਹਾਡੇ ਤਰਮਿੰਦਰ ਜੀ ਸੁੱਤ ਪਈ ਉਹ ਗਲਤ ਬਿਆਨਬਾਜ਼ੀ ਕਰਦੇ ਪਏ ਆ ਸਮਝੌਤਾ ਕੋਈ ਨਹੀਂ ਕਰਦੇ ਪਏ ਹਾਂਜੀ ਹਾਂਜੀ ਸਰ ਇਹ ਪੰਜ ਨੂੰ ਇਹ ਕਾਰਵਾਈ ਨਹੀਂ ਹੋਈ ਸਾਡੀ ਗੱਲ ਇੱਕ ਵਾਰ ਸੁਣੋ ਸੁਣੋ ਜੀ ਜੀ ਚੈਨਲ ਭੇਜੋ ਇਹਨੂੰ ਕੋ ਚੌਂਕੀ ਮਦਦਗਾਂ ਜਾ ਕੇ ਜੋ ਸਟੇਟਮੈਂਟ ਅਕਾਊਂਟ ਕਰਾਉਣੀ ਕਰਾ ਲਓ ਅੱਧੇ ਘੰਟੇ ਬਾਅਦ ਫੇਰ ਮਿਲ ਜੂਗੀ ਠੀਕ ਆ ਠੀਕ ਹੈ ਸਰ ਧੰਨਵਾਦ ਜੀ ਇਹ ਨਹੀਂ ਆ ਰਿਹਾ ਗਿਆ ਆ ਮਦਈ ਨਹੀਂ ਆ ਰਿਹਾ ਓਵਰ ਸਮਾਰਟਨੈਸ ਦਿਖਾ ਰਿਹਾ ਮਦਈ ਜਿਹੜਾ ਠੀਕ ਹੈ ਸਰ ਧੰਨਵਾਦ ਜੀ ਮੈਂ ਕਹਿ ਦਿੰਦਾ ਇਹਨੂੰ ਬਾਹਰ